ਅੱਜ ਬੇਕਰਫੀਲਡ ਦੀ ਧਰਤੀ ਤੇ ਕੈਲੀਫੋਰਨੀਆ ਦੇ ਵਿੱਚ ਸਾਡੇ ਨਾਲ ਬਾਬਾ ਜੀ ਜੁੜੇ ਹੋਏ ਨੇ। ਇਹ ਬਾਬਾ ਜੀ ਆਪਣੇ ਡੇਲੀ ਰੇਡੀਓ ਦੇ ਵਿੱਚ ਆਉਂਦੇ ਆ, ਇੱਥੇ ਯੂ ਐਸ ਏ ਰੇਡੀਓ ਆ, ਤੇ ਉਹਨਾਂ ਤੇ ਇਹਨਾਂ ਦੇ ਵੱਖਰੇ ਵੱਖਰੇ ਤਰ੍ਹਾਂ ਦੇ ਗਾਣੇ ਸੁਣਨ ਨੂੰ ਸਾਨੂੰ ਮਿਲਦੇ ਆ। ਅੱਜ ਅਸੀਂ ਇਹਨਾਂ ਦੇ ਦਰਸ਼ਨ ਕੀਤੇ ਤੇ ਬੜਾ ਹੀ ਮਜ਼ਾ ਆਇਆ। ਅਸੀਂ ਇਹਨਾਂ ਦੇ ਫੈਨ, ਇਹਨਾਂ ਦੀਆਂ ਮੁੱਛਾਂ ਦੇ ਫੈਨ ਆ। ਮੁੱਛਾਂ ਰੱਖਣੀਆਂ ਹੁਣ ਕਿੱਦਾਂ ਦੀਆਂ ਰੱਖਣੀਆਂ ਬਾਬਾ ਜੀ? ਵੱਲ ਦੇ ਦਿਖਾਓ ਜਰਾ ਮੁੱਛਾਂ ਨੂੰ। ਖੁੰਡੀਆਂ ਮੁੱਛਾਂ ਮਿੱਤਰਾਂ ਨੇ ਮੁੱਛ ਰੱਖੀ ਆ।
ਆਹਾ ਆਹਾ।
ਵਾਹ ਜੀ ਵਾਹ, ਇਹਨੂੰ ਕਹਿੰਦੇ ਆ ਮੁੱਛਾਂ। ਹੁਣ ਬਾਬਾ ਜੀ ਆ ਦੇਖੋ, ਹੁਣ ਤੁਹਾਨੂੰ ਬਾਬਾ ਜੀ ਸਾਨੂੰ ਗਾਣਾ ਗਾ ਕੇ ਸੁਣਾਉਣਗੇ। ਹਾਂਜੀ ਬਾਬਾ ਜੀ।
ਨੀ ਮੇਰੀ ਐਸੀ ਝਾਂਜਰ ਛਣਕੇ ਛਣਕਾਟਾ ਪੈਂਦਾ ਗਲੀ ਗਲੀ। ਨੀ ਮੇਰੀ ਐਸੀ ਝਾਂਜਰ ਛਣਕੇ ਛਣਕਾਟਾ ਪੈਂਦਾ ਗਲੀ ਗਲੀ। ਇਸ ਝਾਂਜਰ ਨੇ ਸਿਖਰ ਦੁਪਹਿਰੇ ਕਈ ਲੁੱਟ ਲਏ ਕਈ ਮਾਰੇ। ਓ ਇਸ ਝਾਂਜਰ ਨੇ ਸਿਖਰ ਦੁਪਹਿਰੇ ਕਈ ਲੁੱਟ ਲਏ ਕਈ ਮਾਰੇ।
ਮਾਰੇ।
ਇਸ ਝਾਂਜਰ ਨੇ ਸਿਖਰ ਦੁਪਹਿਰੇ ਕਈ ਲੁੱਟ ਲਏ ਕਈ ਮਾਰੇ। ਉਮਰਾਂ ਦੇ ਰੋਗੀ ਹੋ ਬੈਠੇ ਜੋ ਲੁੱਟਣ ਆਏ ਨਜ਼ਾਰੇ। ਨੀ ਨਾ ਛਣਕੀ ਨਾ, ਨੀ ਨਾ ਛਣਕੀ ਨਾ ਛਣਕੀ ਅੜੀਏ ਗੱਲ ਤੋਂ ਚੂ ਸਰਕਾਰੇ।
ਹਾਂਜੀ।
ਹੋ ਬਿਨਾ ਬਾਲਣੋਂ ਟਿਨ ਨੀ ਨੀ ਨਾ ਬਿਨਾ ਬਾਲਣੋਂ ਲਾਂਬੂ ਨਿਕਲ ਨਿਕਲਣਾ ਜਦੋਂ ਬਣ ਖਣ ਕੇ ਛਣਕਾਟਾ ਪੈਂਦਾ ਗਲੀ ਗਲੀ।
ਘਾਟਾ ਪੈਂਦਾ ਗਲੀ ਗਲੀ, ਈ ਝਣ ਝਣ ਛਣ ਕੇ ਛਣ ਘਾਟਾ ਪੈਂਦਾ ਗਲੀ ਗਲੀ।
ਮੇਰੀ ਐਸੀ ਝਾਂਜਰ ਛਣਕੇ ਛਣਕਾਟਾ ਪੈਂਦਾ ਗਲੀ ਗਲੀ।
ਓਏ
ਓ ਗਿੱਧਿਆਂ ਦੇ ਵਿੱਚ ਜਦ ਮੈਂ ਜਾਵਾਂ ਪਾਵਾਂ ਨੱਚ ਧਮਾਲਾਂ, ਮੋਰ ਸ਼ਰਮ ਨਾਲ ਪਾਉਣ ਨੀਵੀਆਂ ਵੇਖ ਮੇਰੀਆਂ ਚਾਲਾਂ।
ਹਾਂਜੀ। ਮਾਂ
ਮੋਰ ਸ਼ਰਮ ਨਾਲ ਪਾਉਣ ਨੀਵੀਆਂ ਵੇਖ ਮੇਰੀਆਂ ਚਾਲਾਂ। ਨੀ ਮੇਰੇ ਨਾਲੋਂ ਵੱਧ ਕੇ ਮੇਰੀ ਝਾਂਜਰ ਕਰੇ ਕਮਾਲਾਂ। ਨੀ ਜੀ ਕਰਦਾ, ਨੀ ਜੀ ਕਰਦਾ ਹੈ ਝਾਂਜਰ ਪਾ ਕੇ ਉੱਡ ਜਾ ਕਬੂਤਰ ਬਣ ਕੇ ਛਣਕਾਟਾ ਪੈਂਦਾ।
ਜਾਣਾ ਤਾਂ ਪੈਂਦਾ ਗਲੀ ਗਲੀ,
ਐਸੀ ਝਾਂਜਰ ਛਣਕੇ ਛਣਕਾਟਾ ਪੈਂਦਾ ਗਲੀ ਗਲੀ।
ਪੈਂਦਾ ਗਲੀ ਗਲੀ, ਅਸੀਂ ਝਾਂਜਰ ਛਣ
ਮੇਰੀ ਐਸੀ ਝਾਂਜਰ ਛਣਕੇ ਛਣਕਾਟਾ ਪੈਂਦਾ ਗਲੀ ਗਲੀ।
ਗਲੀ ਗਲੀ।
ਜਦ ਕਿਧਰੇ ਇਹ ਝਾਂਜਰ ਮੇਰੀ ਨੀ ਛਣਕੀ ਰਾਤ ਬਰਾਤੇ, ਨੀ ਛਣਕੀ ਰਾਤ ਬਰਾਤੇ।
ਹਾਂ ਹਾਂਜੀ। ਹਾਂ
ਜਦ ਕਿਧਰੇ ਇਹ ਝਾਂਜਰ ਮੇਰੀ ਛਣਕੀ ਰਾਤ ਬਰਾਤੇ, ਹੁਸਨ ਦੀਆਂ ਸਭ ਗੱਲਾਂ ਕਰਦੇ ਖੋਲ ਇਸ਼ਕ ਦੇ ਖਾਤੇ।
ਕਾਕੇ।
ਨੀ ਕੱਚੀ ਨੀਂਦਰੇ ਆ ਕੇ ਮੋੜ ਤੇ ਖੜ ਗਏ, ਛਣਕਾਟਾ ਪੈਂਦਾ ਗਲੀ ਗਲੀ। ਨੀ ਮੇਰੀ ਐਸੀ ਝਾਂਜਰ ਛਣਕੇ ਛਣਕਾਟਾ ਪੈਂਦਾ ਗਲੀ ਗਲੀ। ਇਹ ਝਾਂਜਰ ਤਾਂ ਦੇ ਕੇ ਗਿਆ ਸੀ ਮੈਨੂੰ ਬਰਾੜ ਨਿਸ਼ਾਨੀ।
ਆਹਾਂ
ਆ
ਅੰਕਲ ਇੱਕ ਵਾਰੀ ਚੱਲ ਕਰੇ ਇਹੀ ਗੱਲ ਵਿੱਚ।
ਇਹ ਝਾਂਜਰ ਤਾਂ ਦੇ ਕੇ ਗਿਆ ਸੀ
ਦੇ ਕੇ ਗਿਆ ਸੀ ਮੈਨੂੰ ਬਰਾੜ ਨੀ। ਕੰਨੀ ਮੁੰਦੇ ਚੀਚੀ ਛੱਲਾ ਗਲ ਵਿੱਚ ਪਾ ਗਿਆ ਜਾਨੀ।
ਨਾਨੀ
ਕੰਨੀ ਮੁੰਦੇ ਚੀਚੀ ਛੱਲਾ ਗਲ ਵਿੱਚ ਪਾ ਗਿਆ ਜਾਨੀ।
ਨਾਨੀ
ਨੀ ਰੱਜ ਜਵਾਨੀਆਂ ਮਾਣੇ ਅੜੀਏ ਉਹ ਮੇਰਾ ਦਿਲ ਜਾਨੀ।
ਨਾਨੀ।
ਨੀ ਆਪਣੇ ਹੱਥੀਂ, ਨੀ ਆਪਣੇ ਹੱਥੀਂ ਝਾਂਜਰ ਦੇ ਵਿੱਚ ਦੇ ਗਿਆ ਪਰੋ ਕੇ ਮਣ ਕੇ ਛਣਕਾਟਾ ਪੈਂਦਾ ਗਲੀ ਗਲੀ।
ਹਾਂ ਤੱਥੇ ਕੱਟਾ ਪੈਂਦਾ ਗਲੀ ਗਲੀ, ਐਸੀ ਚਣ ਕੇ ਛਣਕਾਟਾ ਪੈਂਦਾ ਗਲੀ ਗਲੀ।
ਐਸੀ ਝਾਂਜਰ ਛਣਕੇ ਛਣਕਾਟਾ ਪੈਂਦਾ ਗਲੀ ਗਲੀ।
ਮੇਰੀ ਐਸੀ ਝਾਂਜਰ ਛਣਕੇ ਛਣਕਾਟਾ ਪੈਂਦਾ ਗਲੀ ਗਲੀ।
ਐਸੀ ਝਾਂਜਰ ਛਣਕੇ ਛਣਕਾਟਾ ਪੈਂਦਾ ਗਲੀ ਗਲੀ।
ਮੇਰੀ ਐਸੀ ਵਾਂਝੇ।
ਝਾਂਜਰ ਛਣਕੇ ਛਣਕਾਟਾ ਪੈਂਦਾ ਗਲੀ ਗਲੀ।
ਤਾੜੀਆਂ ਤਾੜੀਆਂ।